ਅੱਜ ਸਵੇਰੇ ਸਾਢੇ ਅੱਠ ਵਜੇ ਚਾਵਾ ਰੋਡ ਦੇ ਪਿੰਡ ਸਮਸਤਪੁਰ ਦੇ ਕੋਲ ਮਿੰਨੀ ਬੱਸ ਤੇ ਮੋਟਰਸਾਈਕਲ ਦੀ ਟੱਕਰ ਦਰਮਿਆਨ ਦਰਦਨਾਕ ਹਾਦਸਾ ਵਾਪਰਦਾ ਹੈ, ਜਿੱਥੇ ਮੋਟਰਸਾਈਕਲ ਸਵਾਰ ਨੌਜਵਾਨ ਦੀ ਜਾਨ ਚਲੀ ਗਈ, ਜਿਸ ਦੀ ਪਛਾਣ ਉਨੱਤੀ ਸਾਲਾ ਜਸਕਰਨ ਦੇ ਵਜੋਂ ਹੋਈ ਹੈ ਤੇ ਜਸਕਰਨ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਪਿਤਾ ਦੀ ਮੌਤ ਹੋ ਚੁੱਕੀ ਹੈ। ਲੋਕਾਂ ਦਾ ਇਹ ਕਹਿਣਾ ਹੈ ਕਿ ਚਾਵਾ ਰੋਡ ਤੇ ਪਿੰਡ ਸਮਸਤਪੁਰ ਦੇ ਕੋਲ ਇੱਕ ਫੈਕਟਰੀ ਦੀ ਤੇਜ਼ ਰਫ਼ਤਾਰ ਮਿੰਨੀ ਬੱਸ ਨੇ ਸਾਹਮਣੇ ਸਾਈਡ ਰੋਡ ਤੋਂ ਆ ਰਹੀ ਮੋਟਰਸਾਈਕਲ ਨੂੰ ਚਪੇਟ ਦੇ ਵਿੱਚ ਲੈ ਲਿਆ, ਜਿਸ ਦੇ ਚਲਦੇ ਇਸ ਮੁੰਡੇ ਦੀ ਜਾਨ ਚਲੀ ਗਈ। ਤਾਂ ਮਿੰਨੀ ਬੱਸ ਨੇ ਆਪਣੀ ਚਪੇਟ ਦੇ ਵਿੱਚ ਜਦੋਂ ਇਸ ਮੁੰਡੇ ਨੂੰ ਲਿਆ ਤੇ ਨੀਚੇ ਡਿੱਗਦਾ ਹੈ ਤੇ ਇਸ ਦੀ ਮੌਤ ਹੋ ਗਈ ਹੈ ਤੇ ਮਿੰਨੀ ਬੱਸ ਚਾਲਕ ਮੋਟਰਸਾਈਕਲ ਨੂੰ ਪੰਜਾਹ ਮੀਟਰ ਘਸੀਟਦਾ ਲੈ ਗਿਆ, ਜਿਸ ਕਾਰਨ ਮੋਟਰਸਾਈਕਲ ਨੂੰ ਵੀ ਅੱਗ ਲੱਗ ਗਈ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਲੋਕਾਂ ਦਾ ਇਹ ਕਹਿਣਾ ਹੈ ਕਿ ਨੌਜਵਾਨ ਮੋਹਾਲੀ ਤੋਂ ਡਿਊਟੀ ਕਰਕੇ ਆਪਣੇ ਘਰ ਰਾਏਪੁਰ ਜਾ ਰਿਹਾ ਸੀ ਤੇ ਘਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਸੀ।
ਕੀ ਨਾਮ ਆ?
ਮੇਰਾ ਨਾਮ ਇੰਦਰਪਾਲ ਸਿੰਘ ਜੀ।
ਅਹ ਕੀ ਘਟਨਾ ਹੋਈ ਇਹਦੇ?
ਹੁਣ ਤੋਂ ਘੰਟਾ ਪਹਿਲਾਂ ਜੀ ਇੱਕ ਬਹੁਤ ਹੀ ਮਨਭੋਰ ਘਟਨਾ ਹੋਰੇ ਹੋਈ ਆ ਸੌਂਸ ਪਿੰਡ ਸੌਂਸਪੁਰ ਦੇ ਮੋੜ ਤੇ, ਜੋ ਕਿ ਇੱਕ ਨੌਜਵਾਨ ਮੁੰਡਾ ਜਿਹਦੀ ਡੈਥ ਹੋ ਚੁੱਕੀ ਆ। ਸਕੂਲ ਵਾਲੀ ਸੌਰੀ ਫੈਕਟਰੀ ਵਾਲੀ ਬੱਸ ਇੱਧਰੋਂ ਆ ਰਹੀ ਰੌਂਗ ਸਾਈਡ ਤੋਂ, ਜੋ ਕਿ ਮੁੰਡੇ ਨੂੰ ਸਾਹਮਣੇ ਚੱਕ ਲਿਆ, ਉਹਦੀ ਮੌਕੇ ਤੇ ਉਹੀ ਡੈਥ ਹੋ ਗਈ। ਜਿੱਥੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ, ਨਾ ਇਸਦੇ ਪਿਓ ਸੀ ਇਹਨਾਂ ਦਾ ਜੀ। ਮੈਂ ਤਾਂ ਇਹ ਇਹਦੀ ਡੈਥ ਹੋ ਗਈ, ਇਹਨੂੰ ਕੋਈ ਨਾ ਕੋਈ ਇਨਸਾਫ ਦਿੱਤਾ ਜਾਵੇ ਜੀ ਪਰਿਵਾਰ ਨੂੰ।
ਮਤਲਬ ਕਿ ਘਰ ਦਾ ਇਕਲੌਤਾ ਪੁੱਤ ਸੀ ਜਿਹਦੇ ਜਿਹਦੇ ਸਿਰ ਤੇ ਗੁਜ਼ਾਰਾ ਚੱਲਦਾ ਪਿਆ।
ਘਰ ਦਾ ਲੌਤਾ ਇਹ ਮੁੰਡਾ ਸੀ ਜੀ, ਚੱਲਦਾ ਸੀ। ਇਹ ਵੀ ਹੁਣ ਵਿਚਾਰਾ ਕਹਿੰਦੇ ਡਿਊਟੀ ਕਰਕੇ ਆ ਰਿਹਾ ਸੀ ਮੋਹਾਲੀ ਤੋਂ, ਜਿੱਥੇ ਸਾਨੂੰ ਪਤਾ ਲੱਗਿਆ ਇੱਕ ਵਾਰੀ। ਤਾਂ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ, ਨਾ ਸਿਰ ਤੇ ਪਿਓ ਸੀ, ਇਹਨੂੰ ਇਨਸਾਫ ਦਿੱਤਾ ਜਾਵੇ ਮੁੰਡੇ ਨੂੰ।
ਜਿਹਦੀ ਬੱਸ ਦਾ ਬੱਸ ਦਾ ਡਰਾਈਵਰ ਆ ਜਿਹੜਾ ਉਹ ਫੜਿਆ ਗਿਆ?
ਉਹ ਪੁਲਿਸ ਲੈ ਗਈ ਬੱਸ ਦੇ ਡਰਾਈਵਰ ਨੂੰ ਫੜ ਕੇ ਜੀ, ਹੁਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਜੀ। ਪੁਲਿਸ ਉੱਥੇ ਆ ਗਈ ਸੀ ਵੀਹ ਪੱਚੀ ਮਿੰਟ ਬਾਅਦ ਹੀ, ਪੁਲਿਸ ਨੇ ਪੂਰੀ ਕਾਰਵਾਈ ਕੀਤੀ ਆ।
ਪਤਾ ਲੱਗਿਆ ਕੁਛ ਕਿਹੜੀ ਫੈਕਟਰੀ ਦੀ ਬੱਸ ਆ?
ਨਹੀਂ, ਕੁਝ ਨਹੀਂ ਪਤਾ ਲੱਗਿਆ ਹਾਲੇ ਤੱਕ ਜੀ। ਜਿੱਥੇ ਤੱਕ ਸਾਨੂੰ ਵੀ ਤਾਂ ਮੋਟਰਸਾਈਕਲ ਨੂੰ ਅੱਗ ਵੀ ਮੂਹਰੇ ਲੱਗੀ ਹੋਈ ਆ,
ਤੇ ਬੱਸ ਵੀ ਕਾਫੀ ਦੂਰ ਖੜੀ ਹੈ ਤੇ ਬੋਡੀ ਕਾਫੀ ਦੂਰ ਪਈ ਹੈ।
ਕਿਉਂਕਿ ਬੋਡੀ ਉਰੇ ਕੇ ਡਿੱਗੀ ਜੀ, ਫਿਰ ਬੱਸ ਵਾਲਾ ਘੜੀ ਮੋਟਰਸਾਈਕਲ ਘੜੀਸਦਾ ਲੈ ਕੇ ਗਿਆ ਜੀ ਉੱਥੇ ਦੀ।
ਕਿੰਨੀ ਕੁ ਦੂਰ ਤੱਕ ਖੜੀ ਹੈ?
ਇਹ ਹੈਗੀ ਆ ਤਕਰੀਬਨ ਪੰਜਾਹ ਕੁ ਮੀਟਰ ਬੰਦੇ ਨੂੰ ਘੜੀਸਿਆ ਜੀ, ਉੱਥੇ ਆ ਕੇ ਮੋਟਰਸਾਈਕਲ ਨੂੰ ਅੱਗ ਲੱਗ ਗਈ।
ਪੰਜਾਬ ਦੇ ਪੈਸੇ। ਕੀ ਨਾਮ ਆਪਣਾ?
ਮੇਰਾ ਨਾਂ ਧਰਤੀ ਬਘੇਲ ਸਿੰਘ ਹੈ ਜੀ।
ਇੱਕ ਐਕਸੀਡੈਂਟ ਹੋਇਆ ਇੱਥੇ, ਕੀ ਮਾਮਲਾ ਕੀ ਹੈ?
ਇੱਕ ਇੱਧਰੋਂ ਬੱਸ ਆ ਰਹੀ ਸੀ ਉਹਦੇ ਲਈ ਫੈਕਟਰੀ, ਕਿਸੇ ਫੈਕਟਰੀ ਫੂਕਟਰੀ ਲੱਗਦੀ ਹੈ।
ਕਿਹੜੇ ਸਾਈਡ?
ਇਹ ਆ ਰਹੀ ਸਮਰਾਲਾ ਸਾਈਡ, ਇੱਧਰੋਂ ਬੀਜੇ ਵਾਲੀ ਸਾਈਡ ਤੋਂ ਆ ਰਹੀ, ਸੌਰੀ।
ਸਮਰਾਲਾ ਸਾਈਡ ਜਾ ਰਹੀ ਸੀ?
ਹਾਂਜੀ, ਸਮਰਾਲਾ ਸਾਈਡ ਜਾ ਰਹੀ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਅੱਜ ਤੋਂ ਘੰਟਾ ਕੁ ਪਹਿਲਾਂ ਦੀ ਗੱਲ ਹੈ।
ਆ ਜਿਹੜਾ ਐਕਸੀਡੈਂਟ ਹੋਇਆ ਤੇ ਕੋਈ ਜਾਨੀ ਨੁਕਸਾਨ ਵੀ ਹੋਇਆ?
ਜਾਨੀ ਨੁਕਸਾਨ ਇੱਕ ਡੈਥ ਹੋਈ ਹੈ ਜੀ ਮੁੰਡੇ ਦੀ।
ਕਿੰਨੀ ਕੁ ਏਜ ਦਾ ਲੱਗਦਾ?
ਹੈਗਾ ਜੀ ਬੱਤੀ ਬੱਤੀ ਸਾਲ ਦਾ।
ਨੌਜਵਾਨ ਮੁੰਡਾ ਸੀ ਜੀ,
ਨੌਜਵਾਨ ਮੁੰਡਾ ਜੀ।
ਕੀ ਕਿਹਦੀ ਗਲਤੀ ਲੱਗਦੀ ਹੈ ਤੁਹਾਨੂੰ?
ਇਹ ਰੋਂਗ ਸਾਈਡ ਤੋਂ ਬੱਸ ਆ ਰਹੀ ਸੀਗੀ, ਰੋਂਗ ਸਾਈਡ ਤੋਂ ਲੈ ਕੇ ਇਹਨੇ ਨੀਚੇ ਦੇ ਲਿਆ ਬੰਦੇ।
ਓਵਰਟੇਕ ਤੇ ਚੱਕਿਆ ਜੀ।
ਇਹ ਵਿਚਾਰਾ ਘਰੋਂ ਆ ਰਿਹਾ ਸੀ, ਕੰਮ ਉੱਥੋਂ ਕੰਮ ਤੋਂ ਆ ਰਿਹਾ ਸੀ, ਉਹਦੀ ਛੁੱਟੀ ਕਰਕੇ ਘਰ ਜਾ ਰਿਹਾ ਸੀ ਆਪਣੇ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਕੌਣ ਸੀ?
ਮੇਰੇ ਚਾਚੇ ਦਾ ਮੁੰਡਾ ਜੀ ਉਹ।
ਕੀ ਨਾਮ ਸੀ ਉਹਨਾਂ ਦਾ?
ਜਸਕਰਨ ਸਿੰਘ ਹੈ ਜੀ।
ਕਿੰਨੀ ਕੁ?
ਅਠਾਈ ਉਨੱਤੀ ਸਾਲ ਦਾ ਜੀ।
ਪਤਾ ਲੱਗਿਆ ਕੁਛ ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਦੱਸ ਰਹੇ ਨੇ ਵੀ ਰੋਂਗ ਸਾਈਡ ਬੱਸ ਆਉਂਦੀ ਸੀ, ਉਹਨੇ ਰੱਖ ਲਈ।
ਨਹੀਂ, ਫੈਕਟਰੀ ਦੀ ਸੀ ਜਾਂ ਸਕੂਲ ਦੀ ਸੀ ਬੱਸ? ਫੈਕਟਰੀ ਦੀ।
ਫੈਕਟਰੀ ਸੀ ਬੱਸ।
ਕੀ ਅਹ, ਕਿੰਨੇ ਕੁ ਵਜੇ ਦੀ ਘਟਨਾ ਹੈ? ਤੁਹਾਨੂੰ ਕਿੱਦਾਂ ਫੋਨ ਆਇਆ?
ਵੀਰੇ, ਸਾਨੂੰ ਤਾਂ ਫੋਨ ਆਇਆ, ਲੋਕਲ ਬੰਦੇ ਦਾ ਫੋਨ ਆਇਆ, ਉਹਨਾਂ ਨੇ ਦੱਸਿਆ ਵੀ ਐਕਸੀਡੈਂਟ ਵਗੈਰਾ ਹੋ ਗਿਆ।
ਉਰੇ ਦੇ ਲੋਕਲ ਬੰਦਿਆਂ ਨੇ
ਕਿੱਥੋਂ ਆ ਰਹੇ ਸੀ ਉਹ?
ਇਹ ਤਾਂ ਮ- ਮੋਹਾਲੀ ਤੋਂ ਆ ਰਹੇ ਸੀ ਕੰਮ ਤੋਂ ਜੀ।
ਕਿਹੜਾ ਪਿੰਡ ਹੈ ਜੀ?
ਰਾਏਪੁਰ ਪਿੰਡ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਇਨਸਾਫ ਹੋਣਾ ਚਾਹੀਦਾ, ਬੱਸ ਵਾਲਿਆਂ ਨੂੰ ਸ- ਸ- ਸਜ਼ਾ ਹੋਣੀ ਚਾਹੀਦੀ ਹੈ ਉਹਨੂੰ, ਡਰਾਈਵਰ ਨੂੰ।
ਕੋਈ ਫੜਿਆ ਗਿਆ ਡਰਾਈਵਰ?
ਕਹਿ ਰਹੇ ਆ ਵੀ ਪੁਲਿਸ ਲੈ ਗਈ ਚੱਕ ਕੇ ਜੀ।
ਲੈ ਗਈ ਪੁਲਿਸ?
ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ, ਕੌਣ ਸੀ ਸ਼ਖਸ ਤੇ ਕੀ- ਕਿੰਨੀ ਕੁ ਉਮਰ ਸੀ ਉਹਦੀ?
ਇਹ ਮੁੰਡਾ ਹੈਗਾ ਜਸਕਰਨ ਸਿੰਘ ਆ ਜੀ, ਸਾਨੂੰ ਜਸਵਿੰਦਰ ਸਿੰਘ। ਇਹਦਾ ਪਿੰਡ ਹੈਗਾ ਰਾਏਪੁਰ ਰਾਜਪੂਤਾ, ਥਾਣੇ ਪਾਏ ਚ ਪੈਂਦਾ।
ਕਿੰਨੀ ਕੁ ਉਮਰ ਦਾ ਇਹ?
ਇਹਦੀ ਉਮਰ ਹੈ ਕਰੀਬ ਪੱਚੀ ਛੱਬੀ ਸਾਲ ਆ।
ਕਿੱਥੋਂ ਕਿੱਥੇ ਜਾ ਰਿਹਾ ਸੀ?
ਇਹ ਚੰਡੀਗੜ੍ਹ ਤੋਂ ਜੌਬ ਕਰਦਾ, ਚੰਡੀਗੜ੍ਹ ਮੋਹਾਲੀ ਦਾ ਪਿੰਡ ਨੂੰ ਜਾ ਰਿਹਾ ਸੀਗਾ।
ਕੀ ਘਟਨਾ ਵਾਪਰੀ ਹੈ, ਕਿੰਨੇ ਕੁ ਵਜੇ?
ਤੇ ਸਾਹਮਣੇ ਟੱਕਰ ਹੋ ਗਈ ਜੀ, ਕਿਤੇ ਓਵਰਟੇਕ ਤੇ ਗੱਡੀ ਆ ਰਹੀ ਆ ਵੈਨ, ਉਹ ਸਾਹਮਣੇ ਤੋਂ ਮੋਟਰਸਾਈਕਲ ਆ ਰਿਹਾ ਸੀਗਾ, ਅੰਮ੍ਰਿਤਸਰ ਨੂੰ ਟੱਕਰ ਹੋ ਗਈ।
ਮੌਕੇ ਤੇ ਡੈਥ ਹੋ ਗਈ?
ਹਾਂ, ਮੌਕੇ ਤੇ ਡੈਥ ਹੋ ਗਈ।
ਕਿਹੜੀ ਗੱਡੀ ਸੀ?
ਗੱਡੀ ਆ ਸੀਗੀ ਫੈਕਟਰੀ ਦੀ ਗੱਡੀ ਹੈਗੀ ਜੀ।
ਅਹ ਅੱਗ ਵੀ ਲੱਗ ਗਈ ਸੀ?
ਹਾਂ, ਮੋਟਰਸਾਈਕਲ ਨੂੰ ਅੱਗ ਲੱਗ ਗਈ ਮੌਕੇ ਤੇ।
ਇਹਦਾ ਮਤਲਬ ਜਿਹੜਾ ਹਾਦਸਾ ਭਿਆਨਕ ਹੋਣਾ, ਤਾਂ ਹੀ ਅੱਗ ਲੱਗੀ ਹੈ ਜੀ। ਆਮ-
ਹਾਂਜੀ ਹਾਂਜੀ, ਕਾਫੀ ਜ਼ੋ- ਅਹ ਜ਼ੋਰ ਦੀ ਟੱਕਰ ਲੱਗੀ ਆਮਣ ਸਾਹਮਣੇ ਜੀ।
ਉਸ ਤੋਂ ਬਾਅਦ ਅੱਗ ਲੱਗੀ ਹੈ ਜੀ।
ਉਸ ਤੋਂ ਬਾਅਦ ਅੱਗ ਲੱਗੀ ਜੀ।
ਤੇ ਡਰਾਈਵਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ?
ਇਹ ਡਰਾਈਵਰ ਦੇ ਮੌਕੇ ਤੋਂ ਫਰਾਰ ਹੈ ਜੀ।
ਅੱਛਾ ਜੀ।
ਤਾਂ ਬਾਕੀ ਦੇਖਦੇ ਹਾਂ।
ਠੀਕ।